ਇਹ ਰੋਜ਼ੀ ਜਿਹੜੇ ਚਲਾਨ ਨੇ ਆਪਣਾ ਇਹ ਜਿਹੜਾ ਹੈਗਾ ਆ ਬਹੁਤ ਜ਼ਿਆਦਾ ਭੀੜ ਭੜਕੇ ਵਾਲਾ ਚੌਕ ਹੈ ਹਨੂਮਨ ਚੌਕ ਤੁਹਾਨੂੰ ਪਤਾ ਹੀ ਆ ਇੱਥੇ ਜਿਆਦਾ ਸ਼ਾਮ ਨੂੰ ਜਿਹੜਾ ਰਸ ਰੰਦਾ ਹੈ ਤੁਮਾਂਝੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਜਿਹੜੇ ਰੋਜ਼ ਹੀ ਇੱਥੇ ਜਿੱਤੇ ਜ਼ਿਆਦਾ ਭੀੜ ਭੜਕੇ ਵਾਲੇ ਜਗ੍ਹਾ ਆ ਉੱਥੇ ਆਪਾਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਾਸਤੇ ਜਿਹੜੇ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ ਸੜਕਾਂ ਤੇ ਆਪਣੇ ਵੀਹਿਕਲ ਖੜੇ ਕਰਕੇ ਚੱਲ ਜਾਂਦੇ ਆ ਤੇ ਬਾਜ਼ਾਰ ਚ ਤੇ ਮੁੜ ਕੇ ਮੁੜਦੇ ਨਹੀਂ ਦੋ ਦੋ ਘੰਟੇ ਉਹ ਵੀਕਲ ਜਿਹੜੇ ਨੇ ਉਹ ਫਿਰ ਉਹ ਟ੍ਰੈਫਿਕ ਦੀ ਆਪਣਾ ਜਾਮ ਦਾ ਜਿਹੜਾ ਕਾਰਨ ਬਣਦੇ ਨੇ ਉਹਨਾਂ ਦੇ ਚਲਾਣ ਜਿਹੜੇ ਆ ਅਸੀਂ ਫਿਰ ਆਨਲਾਈਨ ਕਰਦੇ ਆ। ਸਰ ਉਹ ਕਾਰ ਦੀ ਨੂੰ ਲੈ ਕੇ ਕਾਦੀ ਜਾ ਕੇ ਚਲਾ ਨਹੀਂ ਘਟਿਆ ਤੇ ਉਹ ਕੋ ਕਾਰ ਦੀ ਕਿਉਂ ਕਰਦੇ ਬਾਸ ਇਹ ਦਿਖਾਉਣਾ ਨੋਕ ਹੀ ਦੱਸ ਸਕਦੇ ਨੇ ਵੀ ਇਹਨਾਂ ਨੂੰ ਤੇ ਬਥੇਰਾ ਅਸੀਂ ਸਮਝਾਈਦਾ ਅਪੀਲ ਵੀ ਕਰੀਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਈ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਮੈਂ ਗੱਡੀ ਇੱਥੇ ਲਾਵਾਂਗਾ ਤੇ ਇਹਦੇ ਨਾਲ ਜਿਹੜਾ ਹੈ ਟ੍ਰੈਫਿਕ ਦੀ ਸਮੱਸਿਆ ਆਣੀ ਹੈ ਜਿੱਥੇ ਪਾਰਕਿੰਗ ਹੈਗੀ ਉੱਥੇ ਲਾ ਦੇਣਾ ਜਾਂ ਚਲੋ ਇੱਥੇ ਵੀ ਕਿਤੇ ਕਿਸੇ ਨੇ ਲਾਣੀ ਹੈ ਥੋੜਾ ਬਹੁਤਾ 2 4 5 ਮਿੰਟ ਵਾਸਤੇ ਕੋਈ ਲਾ ਜਿਹੜੇ 2 2 ਘੰਟੇ 3 3 ਘੰਟੇ ਨਹੀਂ ਮੁੜਦੇ ਉਹਨਾਂ ਦੇ ਫਿਰ ਅਸੀਂ ਚਲਾਣ ਕਰੀਦਾ ਜਿਵੇਂ ਦੁਕਾਨਾਂ ਅੱਗੇ ਰੇੜੀ ਲੱਗ ਜਾਂਦੀ ਉਸ ਤੋਂ ਅੱਗੇ ਫਿਰ ਗੱਡੀ ਲੱਗ ਜਾਂਦੀ ਹੈ ਉਹ ਨਗਰ ਕੌਂਸਲ ਨੂੰ ਵੀ ਕਹੀਦਾ ਏ ਏਡੀਸੀ ਸਾਹਿਬ ਨੇ ਵੀ ਨਗਰ ਕੌਂਸਲ ਨੂੰ ਕਿਹਾ ਹੈ ਇਹ ਤੇ ਹੁਣ ਦੁਕਾਨਾਂ ਵਾਲੇ ਜਿਹੜੇ ਆ ਗਾਂ ਪੈਸੇ ਲਾ ਕੇ ਗਾਂ ਰੇੜੀ ਲਵਾ ਦਿੰਦੇ ਆ ਫਿਰ ਜਿਹਨੇ ਰੇੜੀ ਤੋਂ ਸਮਾਨ ਲੈਣਾ ਹੈ ਉਹ ਉਹਦੇ ਅਗਲੇ ਪਾਸੇ ਗੱਡੀ ਲਾ ਦਿੰਦਾ ਹੈ ਉਹ ਫਿਰ ਇਸੇ ਕਰਕੇ ਜਿਹੜਾ ਇਹ ਹੈ ਇਹ ਤੇ ਵੈਸੇ ਜਿਹੜਾ ਰੇੜੀਆਂ ਵਾਲੇ ਦਾ ਇਹ ਤੇ ਇਹਨਾਂ ਨੂੰ ਜੁਰਮਾਨਾ ਕਰਨ ਦਾ ਤੇ ਕੰਮ ਜਾਂ ਦੁਕਾਨਾਂ ਵਾਲੇ ਨੂੰ ਇਹ ਤੇ ਕਮੇਟੀ ਦਾ ਹੀ ਹੈ ਇੱਕ ਸਾਰਾ ਪਾਸੇ ਕਿਹਾ ਆਨਲਾਈਨ ਚਲਾਨ ਦੇ ਨਾਲ ਤੁਹਾਨੂੰ ਵੀ ਥੋੜਾ ਫਾਇਦਾ ਹੋਇਆ ਕਿਉਂਕਿ ਕਈ ਵਾਰ ਲੋਕ ਚਲਾਨ ਲੈਣ ਤੋਂ ਪਨਾ ਕਰ ਦਿੰਦੇ ਆ ਆਨਲਾਈਨ ਦਾ ਕਿ ਉਸੇ ਦੇ ਚਲਾਨ ਆਉਂਦਾ ਆਹ ਚਲੋ ਲੋਕਾਂ ਨੂੰ ਵੀ ਇਹਦੀ ਸੁਵਿਧਾ ਹੈਗੀ ਆ ਵੀ ਜੇ ਮੌਕੇ ਤੇ ਕਿਸੇ ਨੇ ਜੁਰਮਾਨਾ ਭੁਗਤਣਾ ਤੇ ਆਪਣਾ ਇਹਦੇ ਵਿੱਚ ਸਕੈਨਰ ਆ ਜਾਂਦਾ Google Pay ਕਰਦੇ ATM ਰਾਹੀਂ ਕਰਦੇ ਜੀ ਇਹਨੇ ਬਾਅਦ ਵਿੱਚ ਭੁਗਤਣਾ ਉਹ ਬਾਅਦ ਵਿੱਚ ਭੁਗਤ ਲੈ ਅੱਜ ਕੋਈ 50 ਚਲਾਨ ਕੀਤੇ ਵੱਖ-ਵੱਖ ਜਗ੍ਹਾ ਤੇ ਨਾ ਕਰ ਵੱਖ-ਵੱਖ ਜਗ੍ਹਾ ਤੇ ਸਾਰਿਆਂ ਸ਼ਹਿਰ ਵਾਸੀਆਂ ਨੂੰ ਕੋਈ ਕਹਿਣਾ ਜੀ ਸ਼ਹਿਰ ਵਾਸੀਆਂ ਨੂੰ ਤੇ ਹੋਈ ਅਪੀਲ ਕਰਦੇ ਆਂ ਵੀ ਅੱਗਾ ਦਿਨ ਜਿਹੜੇ ਨੇ ਛੋਟੇ ਨੇ ਹਨੇਰਾ ਸਿੱਤੀ ਹੋ ਜਾਂਦਾ ਜਿਹੜੇ ਰਾਸ ਵਾਲੇ ਚੌਂਕ ਨੇ ਜਿਹੜੇ ਜਿਆਦਾ ਜਿੱਥੇ ਭੀੜ ਭੜਕੇ ਵਾਲੇ ਨੇ ਉਥੇ ਆਪਣੇ ਰੇੜੀਆਂ ਦੁਕਾਨਾਂ ਦੇ ਅੱਗੇ ਜਿਹੜੀਆਂ ਰੋਡੀਆਂ ਨਾ ਲਵਾਣ ਤੇ ਇਹਨਾਂ ਨੇ ਵੀ ਸੋਚਣਾ ਚਾਹੀਦਾ ਵੀ ਇਹਦੇ ਨਾਲ ਜਿੱਦਾ ਜਿਆਦਾ ਟ੍ਰੈਫਿਕ ਜਾਮ ਹੁੰਦੀ ਹੈ ਈ ਰਿਕਸ਼ਾ ਵਾਲਿਆਂ ਨੂੰ ਕੋਈ ਅਪੀਲ ਕਰਨਾ ਚਾਹੀਦਾ ਇਹਨਾਂ ਨੂੰ ਵੀ ਅਪੀਲ ਨੇ ਦੇ ਕੈਂਪ ਵੀ ਲੱਗੇ ਆ ਸੈਮੀਨਾਰ ਵੀ ਲਾਈਦਾ ਇਹਨਾਂ ਨੂੰ ਵੀ ਅਪੀਲ ਆ ਵੀ ਬਗੈਰ ਵਜਾ ਤੋਂ ਜਿਹੜੇ ਤੋੜੇ ਫਿਰਦੇ ਨੇ ਵੀ ਬਾਜ਼ਾਰ ਨੂੰ ਪਾਲਦੇ ਆ ਚਾਰ ਚਾਰ ਪੰਜ ਪੰਜ ਜਣੇ ਐਨੂੰ ਮਤਲਬ ਬਗੈਰ ਜਿੰਨਾਂ ਤੇ ਰਹਿੰਦੀ ਬੈਟਰੀ ਨਹੀਂ ਨਾ ਖਤਮ ਹੁੰਦੀ ਉਹਨਾਂ ਚਿਹਰੇ ਤੋੜੇ ਹੀ ਫਿਰਦੇ ਸਾਰੀ ਦਿਹਾੜੀ